ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਤਰ ਗੁਰ ਆਰਾਧਣਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ, ਜਿਸਨੋ ਇਹ ਬਥ ਦੇ। ਜਗ ਮਹਿ ਉਤਮ ਕਾਢੀਐ, ਵਿਰਲੇ ਕੇਈ ਕੇ। ਨੱਕ ਨੱਥ ਖਸਮ ਹੱਥ, ਕਿਰਤ ਤੱਕੇ ਦੇ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਜੇ ਸੋ ਚੰਦਾ ਉਗਵੈ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆਂ, ਗੁਰ ਬਿਨ ਘੋਰ ਅੰਧਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪੰਜਵਾਂ। ਕਰਮ ਧਰਮ ਪਖੰਡ ਜੋ ਦਿਸਹਿ, ਤਿਨ ਜਮ ਜਾ ਗਾਤੀ ਲੁਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੁਟੈ।
ਕਰਮ ਧਰਮ ਪਖੰਡ ਜੋ ਦਿਸੈ, ਤਿਨ ਜਮ ਜਾ ਗਾਪੀ ਲੂਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੁਟੈ। ਸੰਤੋ ਸਾਗਰ ਪਾਰ ਉਤਰੀਆ, ਜੇ ਕੋ ਬਚਨ ਕਮਾਵੈ ਸੰਤਨ ਕਾ। ਸੋ ਗੁਰ ਪ੍ਰਸਾਦੀ ਤਰੀਆ। ਰਹਾਉ। ਕੋਟ ਤੀਰਥ ਮੱਜਨ ਇਸ਼ਨਾਨਾ, ਇਸ ਕਲ ਮਹਿ ਮੈਲ ਭਰੀਜੈ। ਸਾਧ ਸੰਗ ਜੋ ਹਰ ਗੁਣ ਗਾਵੈ, ਸੋ ਨਿਰਮਲ ਕਰ ਲੀਜੈ। ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨ ਹੋਈ। ਏਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਈ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ ਚਉ ਵਰਨਾ ਕੋ ਸਾਂਝਾ। ਗੁਰਮੁਖ ਨਾਮ ਜਪੈ ਉਦਰੈ ਸੋ ਕਲ ਮਹਿ, ਘਟ ਘਟ ਨਾਨਕ ਮਾਂਝਾ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ ਚਉ ਵਰਨਾ ਕੋ ਸਾਂਝਾ। ਗੁਰਮੁਖ ਨਾਮ ਜਪੈ ਉਦਰੈ ਸੋ ਕਲ ਮਹਿ, ਘਟ ਘਟ ਨਾਨਕ ਮਾਂਝਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਰਲ ਮਿਲ ਕੇ ਆਪਾਂ ਆਓ ਜੋ ਅੱਜ ਦਾ ਆਪਾਂ ਨੂੰ ਹੁਕਮਨਾਮਾ ਸਾਹਿਬ ਦੀ ਬਖਸ਼ਿਸ਼ ਹੋਈ, ਉਹਦੇ ਨਾਲ ਜੁੜਨ ਦਾ ਆਪਾਂ ਸਾਰੇ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸੱਤ ਸੌ ਸੰਤਾਲੀ ਅੰਗ ਦੇ ਉੱਤੇ ਸੁਭਾਏਮਾਨ ਸੂਹੀ ਮਹੱਲਾ ਪੰਜਵਾਂ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੂਹੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਕਰਮ ਧਰਮ ਪਾਖੰਡ ਜੋ ਦਿਸਹਿ, ਤਿਨ ਜਮ ਜਾ ਗਾਤੀ ਲੁੱਟੈ। ਇੱਥੇ ਗੁਰੂ ਸਾਹਿਬ ਕਹਿੰਦੇ ਐ ਕਿ ਜਿਹੜੇ ਅਸੀਂ ਧਰਮ ਦੇ ਕੰਮ ਕਰਦੇ ਆ ਨਾ, ਕਰਮ ਧਰਮ, ਜਿਹੜਾ ਅਸੀਂ ਕਰਮ ਕਰਦੇ ਆ, ਜਿਹੜਾ ਅਸੀਂ ਧਰਮ ਕਰਦੇ ਆ, ਪਖੰਡ ਜੋ ਦਿਸੈ, ਜਿਹੜਾ ਦੁਨੀਆ ਨੂੰ ਪਖੰਡ ਦਿਸਦਾ ਹੈ ਨਾ, ਤਿੰਨ ਜਮ ਜਾ ਗਾਤੀ ਲੁੱਟੈ, ਕਹਿੰਦੇ ਉਹਨੂੰ ਜਮਾਂ ਨੇ ਲੁੱਟ ਲੈਣਾ। ਇੱਕ ਹੁੰਦਾ ਕਿ ਬਾਣੀ ਅਸੀਂ ਪੜ੍ਹਨੀ ਹੈ ਆਪਣੇ ਲਈ, ਇੱਕ ਹੁੰਦਾ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਹੁੰਦਾ, ਉਹ ਸਾਰੇ ਨਗਰ ਲਈ ਪੜ੍ਹਦਾ। ਕਿਸੇ ਦੇ ਘਰ ਸਹਿਜ ਪਾਠ, ਕਿਸੇ ਦੇ ਘਰ ਅਖੰਡ ਪਾਠ ਸਾਹਿਬ, ਉਹਦੀ ਇੱਕ ਡਿਊਟੀ ਹੁੰਦੀ ਹੈ। ਇੱਕ ਹੁੰਦਾ ਕਿ ਲੋਕਾਂ ਨੂੰ ਭਰਮਾਉਣ ਵਾਸਤੇ ਕਿ ਇਹ ਬੰਦਾ ਤੇ ਬਹੁਤ ਮਹਾਨ ਬਣ ਗਿਆ, ਇਹ ਤੇ ਬਹੁਤ ਵੱਡਾ ਬਣ ਗਿਆ। ਇਸ ਤਰ੍ਹਾਂ ਕਈ ਬੰਦੇ ਧਰਮ ਦੇ ਕੰਮ ਕਰਦੇ ਆ, ਪਰ ਹੁੰਦਾ ਨਿਰਾ ਪਖੰਡ ਹੈ। ਉਹਨੂੰ ਗੁਰੂ ਸਾਹਿਬ ਕਹਿੰਦੇ ਕਰਮ ਧਰਮ ਪਖੰਡ ਜੋ ਦਿਸੈ, ਤਿਨ ਜਮ ਜਾ ਗਾਤੀ ਲੁੱਟੈ। ਕਹਿੰਦੇ ਉਹਨਾਂ ਨੂੰ ਉਹ ਜਮਾਂ ਨੇ ਲੁੱਟ ਲੈਣਾ। ਜਿਹੜੀ ਚੀਜ਼ ਸਾਡੇ ਹਿਰਦੇ 'ਚ ਵਸ ਜੇ ਨਾ, ਉਹਨੂੰ ਕੋਈ ਲੁੱਟ ਨਹੀਂ ਸਕਦਾ। ਜਿਹੜੀ ਚੀਜ਼ ਵਿਖਾਵਾ ਹੁੰਦੀ ਹੈ, ਉਹਨੂੰ ਲੁੱਟਿਆ ਜਾਂਦਾ। ਜਿਹੜੀ ਚੀਜ਼ ਹਿਰਦੇ 'ਚ ਵਸ ਜੇ, ਜੇ ਹੁਣ ਅਸੀਂ ਬਾਜ਼ਾਰ 'ਚ ਤੁਰੇ ਜਾ ਰਹੇ ਹਾਂ, ਸਾਡੇ ਕੋਲ ਕੋਈ ਪਰਸ ਚੱਕਿਆ ਹੋਇਆ, ਕੋਈ ਹੱਥ ਵਿੱਚ ਮੋਬਾਈਲ ਫੜਿਆ ਹੋਇਆ, ਉਹਨੂੰ ਕੋਈ ਨਾ ਕੋਈ ਲੁੱਟ ਕੇ ਲਿਜਾ ਸਕਦਾ, ਕੋਈ ਨਾ ਕੋਈ ਖੋਹ ਕੇ ਲਿਜਾ ਸਕਦਾ। ਪਰ ਜਿਹੜਾ ਬੰਦੇ ਦੇ ਅੰਦਰ ਗਿਆਨ ਦਿਮਾਗ 'ਚ ਵਸ ਗਿਆ ਨਾ, ਕਹਿੰਦੇ ਉਹਨੂੰ ਕੋਈ ਲੁੱਟ ਨਹੀਂ ਸਕਦਾ, ਉਹਨੂੰ ਕੋਈ ਖੋਹ ਨਹੀਂ ਸਕਦਾ, ਉਹਨੂੰ ਕੋਈ ਸਾੜ ਨਹੀਂ ਸਕਦਾ। ਇਸੇ ਤਰ੍ਹਾਂ ਸੰਸਾਰ 'ਚ ਅਸੀਂ ਜਿਹੜੇ ਕੰਮ ਕਰਦੇ ਆ ਨਾ, ਜਿਹੜੇ ਪਖੰਡ ਹੁੰਦਾ ਨਿਰਾ ਹੀ, ਉਹਨੂੰ ਕਹਿੰਦੇ ਲੁੱਟਿਆ ਜਾਣਾ। ਪਖੰਡ ਛੱਡ ਦਿਓ ਭਾਈ, ਪਖੰਡ ਕਿਉਂ ਕਰਦੇ ਹੋ? ਬਹੁਤ ਸਾਰੇ ਲੋਕ ਨੇ ਜਿਹੜੇ ਸਿਰ ਘੁਮਾਉਂਦੇ ਆ, ਪਰ ਹੁੰਦਾ ਕੁਛ ਨਹੀਂ। ਪਰ ਗੁਰੂ ਸਾਹਿਬ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਾ ਗਾਤੀ ਲੁੱਟੈ। ਕਹਿੰਦੇ ਉਹਨਾਂ ਨੇ ਜਮਾਂ ਨੇ ਲੁੱਟ ਲੈਣਾ। ਆਖਿਆ ਜੀ ਲੁੱਟਿਆ ਫਿਰ ਕੀ ਨਹੀਂ ਜਾਣਾ? ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੁੱਟੈ। ਨਿਰਵਾਣ ਵਾਸ਼ਨਾ ਰਹਿਤ ਕਿ ਮੈਨੂੰ ਆਹ ਮਿਲ ਜੇ, ਕੋਈ ਕਹਿੰਦਾ ਮੈਨੂੰ ਆਹ ਮਿਲ ਜੇ, ਕਹਿੰਦੇ ਇਹ ਚੀਜ਼ਾਂ ਛੱਡ ਦਿਓ। ਕਹਿੰਦੇ ਪ੍ਰਮਾਤਮਾ ਨੇ ਝੋਲੀਆਂ ਭਰ ਦੇਣੀਆਂ ਨੇ, ਨਿਰਵਾਣ ਹੋ ਕੇ ਕੀਰਤਨ ਗਾਓ, ਨਿਰਵਾਣ ਕੀਰਤਨ ਗਾਵੋ ਕਰਤੇ ਕਾ। ਕੀਰਤਨ ਇਹ ਨਹੀਂ ਹੈ ਕਿ ਵਾਜੇ ਤੇ ਕਰਨਾ, ਬਾਣੀ ਪੜ੍ਹਨੀ ਹੈ, ਚਾਹੇ ਆਪਣੇ ਘਰ ਬਹਿ ਕੇ ਪੜ੍ਹੋ, ਚਾਹੇ ਗੁਰਦੁਆਰਾ ਸਾਹਿਬ ਪੜ੍ਹੋ, ਚਾਹੇ ਕਿਤੇ ਵੀ ਪੜ੍ਹੋ, ਪਰ ਕਹਿੰਦੇ ਵਾਸ਼ਨਾ ਰਹਿਤ ਹੋ ਕੇ ਪੜ੍ਹੋ। ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੁੱਟੈ। ਜੇ ਨਿਮਖ ਮਾਤਰ ਵੀ ਤੂੰ ਆਪਣੇ ਹਿਰਦੇ 'ਚ ਵਸਾ ਲਿਆ ਨਾ ਸ਼ਬਦ ਨੂੰ, ਕਹਿੰਦੇ ਇਸ ਭਵ ਸਾਗਰ ਤੋਂ ਪਾਰ ਹੋ ਜਾਏਗਾ। ਨਿਮਖ ਸਿਮਰਤ ਜਿਤ ਛੁੱਟੈ। ਜਿਵੇਂ ਗੁਰੂ ਸਾਹਿਬ ਕਹਿੰਦੇ ਨੇ, ਕਿਨਕਾ ਏਕ ਜਿਸ ਜੀਅ ਵਸਾਵੈ ਤਾ ਕੀ ਮਹਿਮਾ ਗਨੀ ਨਾਵੈ। ਕਹਿੰਦੇ ਇੱਕ ਕਿਣਕਾ ਮਾਤਰ ਆਪਣੇ ਹਿਰਦੇ 'ਚ ਵਸਾਵੇਂਗਾ ਨਾ, ਅਸਲ ਦੇ ਵਿੱਚ ਗੱਲ ਇਹ ਫੇਰ ਬਣਨੀ ਹੈ। ਨਹੀਂ ਤੇ ਕਹਿੰਦੇ ਜਿੰਨਾ ਮਰਜ਼ੀ ਪੜ੍ਹਦਾ ਰਹੇ, ਜਿੰਨਾ ਮਰਜ਼ੀ ਤੀਰਥਾਂ ਤੇ ਜਾਂਦਾ ਰਹੇ, ਕਹਿੰਦੇ ਇਹ ਇਹਦੇ ਨਾਲ ਕੁਝ ਨਹੀਂ ਹੋਣਾ। ਸੰਤੋ ਸਾਗਰ ਪਾਰ ਉਤਰੀਐ, ਸੰਤੋ ਸਾਗਰ ਪਾਰ ਉਤਰੀਐ। ਹੇ ਸੰਤੋ, ਜੇ ਤੁਸੀਂ ਗੁਰੂ ਦੇ ਨਾਲ ਜੁੜੋਗੇ, ਗੁਰਬਾਣੀ ਨੂੰ ਵਾਸ਼ਨਾ ਰਹਿਤ ਪੜ੍ਹੋਗੇ, ਕਹਿੰਦੇ ਫਿਰ ਇਸ ਭਵ ਸਾਗਰ ਤੋਂ ਪਾਰ ਹੋ ਜਾਓਗੇ। ਸੰਤੋ ਸਾਗਰ ਪਾਰ ਉਤਰੀਐ। ਆਹ ਭਵ ਸਾਗਰ ਦੇ ਵਿੱਚ ਅਸੀਂ ਬੈਠੇ ਆ, ਭਵ ਸਾਗਰ ਹੈ ਸੰਸਾਰ, ਤੇ ਆਹ ਗੁਰੂ ਦੀ ਬਾਣੀ ਜਿਹੜੀ ਹੈ ਇਹਦੇ ਨਾਲ ਜੇ ਅਸੀਂ ਲੱਗ ਜਾਂਗੇ ਨਾ, ਕਹਿੰਦੇ ਭਵ ਸਾਗਰ ਤੋਂ ਪਾਰ ਹੋ ਜਾਓਗੇ। ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਜਿਹਨੇ ਗੁਰੂ ਦੇ ਬਚਨਾਂ ਨੂੰ ਕਮਾ ਲਿਆ, ਗੁਰੂ ਦੇ ਬਚਨ ਕਿਹੜੇ ਆ ਜੀ? ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੇਸ ਤੱਕ ਸਾਰੀ ਬਾਣੀ ਜਿਹੜੀ ਹੈ ਇਹ ਗੁਰੂ ਦੇ ਬਚਨ ਨੇ। ਇਹਨਾਂ ਨੂੰ ਕਮਾਉਣਾ, ਚਾਹੇ ਇੱਕ ਸ਼ਬਦ ਕਮਾ ਲਓ, ਚਾਹੇ ਦੋ ਕਮਾ ਲਓ, ਜਿੰਨਾ ਮਰਜ਼ੀ ਹੈ, ਇਹ ਖਜ਼ਾਨਾ ਹੈ। ਇਹ ਤੇ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧਦੋ ਜਾਈ। ਕਹਿੰਦੇ ਇਹਨੂੰ ਜਿੰਨਾ ਮਰਜ਼ੀ ਕਮਾਈ ਜਾਓ, ਜਿੰਨਾ ਮਰਜ਼ੀ ਖਰਚੀ ਜਾਓ, ਕਹਿੰਦੇ ਇਹ ਨਾ ਘਟੇ, ਜਿੰਨਾ ਮਰਜ਼ੀ ਵਰਤੀ ਜਾਓ। ਪਰ ਕਹਿੰਦੇ ਜੇ ਇਹ ਬਚਨ ਨੂੰ ਆਪਣੇ ਹਿਰਦੇ 'ਚ ਵਸਾ ਲਿਆ ਨਾ, ਫਿਰ ਗੁਰੂ ਦੀ ਕਿਰਪਾ ਹੋ ਜਾਣੀ ਹੈ, ਗੁਰ ਪ੍ਰਸਾਦੀ ਤਰੀਐ, ਫਿਰ ਭਵ ਸਾਗਰ ਤੋਂ ਤਰ ਜਾਂਗੇ। ਜਿਵੇਂ ਲੱਕੜ ਦੇ ਨਾਲ ਲੱਗ ਕੇ ਕਹਿੰਦੇ ਲੋਹਾ ਵੀ ਭਵ ਸਾਗਰ ਤੋਂ ਪਾਰ ਹੋ ਜਾਂਦਾ ਸਮੁੰਦਰ ਤੋਂ, ਅਸੀਂ ਵੀ ਗੁਰੂ ਦੇ ਨਾਲ ਲੱਗ ਕੇ ਨਾ ਅਸੀਂ ਵੀ ਇਸ ਸੰਸਾਰ ਤੋਂ, ਇਸ ਭਵ ਸਾਗਰ ਤੋਂ ਪਾਰ ਹੋਣਾ। ਪਰ ਹੋਇਆ ਤਾਂ ਜਾਣਾ ਪਾਰ ਜੇ ਗੁਰੂ ਦੇ ਨਾਲ ਲੱਗਾਂਗੇ, ਜੇ ਗੁਰੂ ਦਾ ਬਚਨ ਕਮਾਵਾਂਗੇ, ਜੇ ਗੁਰੂ ਦੇ ਬਚਨ ਨੂੰ ਆਪਣੇ ਹਿਰਦੇ 'ਚ ਥਾਂ ਦੇਵਾਂਗੇ। ਸਾਡੇ ਹਿਰਦੇ 'ਚ ਥਾਂ ਹੈ ਨਹੀਂ ਜੀ, ਸਾਡਾ ਹਿਰਦਾ ਕੂੜ ਕਬਾੜ ਨਾਲ ਭਰਿਆ ਪਿਆ। ਜਿਵੇਂ ਬੀਬੀਆਂ ਘਰਾਂ ਦੇ ਵਿੱਚ ਝਾੜੂ ਲਾਉਂਦੀਆਂ ਨੇ ਨਾ, ਝਾੜੂ ਲਾਉਣ ਦਾ ਮਤਲਬ ਕੀ ਹੁੰਦਾ ਕਿ ਥੋੜਾ ਥੋੜਾ ਗੰਦ ਪੈਂਦਾ, ਉਹਨੂੰ ਨਾਲ ਦੀ ਨਾਲ ਬਾਹਰ ਕੱਢੀ ਜਾਓ, ਥੋੜਾ ਥੋੜਾ ਗੰਦ ਪੈਂਦਾ, ਨਾਲ ਦੀ ਨਾਲ ਬਾਹਰ ਕੱਢੀ ਜਾਓ। ਇਸੇ ਤਰ੍ਹਾਂ ਹੀ ਸਾਡੇ ਅੰਦਰ ਕੂੜ ਕਬਾੜ ਜਿੰਨਾ ਭਰਿਆ ਪਿਆ ਨਾ, ਕਹਿੰਦੇ ਜੇ ਥੋੜਾ ਥੋੜਾ ਬਾਣੀ ਦੇ ਨਾਲ ਜੁੜਦੇ ਰਵਾਂਗੇ, ਥੋੜਾ ਥੋੜਾ ਬਾਣੀ ਦੇ ਨਾਲ ਜੁੜਦੇ ਰਵਾਂਗੇ, ਕਹਿੰਦੇ ਅੰਦਰ ਦੀ ਸਫਾਈ ਹੁੰਦੀ ਰਹਿੰਦੀ ਹੈ। ਪਰ ਜੇ ਕਦੇ ਗੁਰਬਾਣੀ ਦੇ ਨਾਲ ਜੁੜੇ ਹੀ ਨਹੀਂ, ਅੰਦਰ ਕੂੜ ਕਬਾੜ ਭਰ ਗਿਆ। ਜਿਵੇਂ ਘਰਾਂ ਦੇ ਵਿੱਚੋਂ ਕੂੜਾ ਚੱਕ ਚੱਕ ਕੇ ਬਾਹਰ ਸੁੱਟੀ ਜਾਂਦੇ ਆ ਨਾ, ਬਾਹਰ ਜੇ ਉੱਥੇ ਨਾ ਚੱਕੀ ਉੱਥੇ ਤੇ ਗੰਦ ਪੈ ਜਾਣਾ। ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਅੰਦਰ ਤੇਰੇ ਕਬਾੜ ਭਰ ਗਿਆ, ਬਚਨ ਕਮਾ ਸੰਤਾਂ ਦੇ, ਅੰਦਰੋਂ ਸਫਾਈ ਹੋਵੇ। ਅਸੀਂ ਕਹੀ ਜਾਂਦੇ ਆ ਜੀ ਤੀਰਥਾਂ ਤੇ ਗਏ ਸੀ, ਉੱਥੇ ਜਾ ਕੇ ਇਸ਼ਨਾਨ ਕਰ ਲਿਆ, ਬਸ ਮਨ ਸਾਫ਼ ਹੋ ਗਿਆ। ਗੁਰੂ ਸਾਹਿਬ ਕਹਿੰਦੇ ਇਸ ਤਰ੍ਹਾਂ ਨਹੀਂ ਹੋਣਾ। ਇੱਥੇ ਗੁਰੂ ਸਾਹਿਬ ਕਹਿੰਦੇ ਆ ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਏ। ਜਿਹਨੇ ਗੁਰੂ ਦੇ ਬਚਨ ਨੂੰ ਕਮਾ ਲਿਆ, ਕਹਿੰਦੇ ਭਵ ਸਾਗਰ ਤੋਂ ਉਹ ਤਰਨਾ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕੋਟ ਤੀਰਥ ਮੱਜਨ ਇਸ਼ਨਾਨਾ, ਇਸ ਕਲ ਮਹਿ ਮੈਲ ਭਰੀਜੈ। ਹੁਣ ਜਿਹੜੇ ਕਹਿੰਦੇ ਨਾ ਕਿ ਤੀਰਥ ਤੇ ਜਾ ਕੇ ਅਸੀਂ ਇਸ਼ਨਾਨ ਕਰਕੇ ਸਾਫ਼ ਸੁਥਰੇ ਹੋ ਗਏ, ਉਹਨਾਂ ਨੂੰ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਕੋਟ ਤੀਰਥ, ਕਹਿੰਦੇ ਕਰੋੜਾਂ ਤੀਰਥਾਂ ਤੇ ਜਾਓ, ਮੱਜਨ, ਮੱਜਨ ਦਾ ਭਾਵ ਹੁੰਦਾ ਵਿੱਚ ਚੁੱਭੀ ਲਾ ਲੈਣੀ, ਇਸ਼ਨਾਨ ਤੇ ਅਸੀਂ ਕਈ ਵਾਰੀ ਸਿਰ ਨਹੀਂ ਨਾ ਉੱਥੇ ਡੁਬਾਉਂਦੇ ਪਾਣੀ ਦੇ ਵਿੱਚ, ਇਸੇ ਤਰ੍ਹਾਂ ਪਿੰਡਾ ਧੋ ਕੇ ਆ ਜਾਂਦੇ ਆ, ਉਹਨੂੰ ਇਸ਼ਨਾਨ ਕਿਹਾ ਜਾਂਦਾ। ਜਿਹਨੇ ਸਿਰ ਤੱਕ ਪਾਣੀ ਦੇ ਵਿੱਚ ਆਪਣੇ ਸਰੀਰ ਨੂੰ ਡੁਬੋ ਲਿਆ ਉਹਨੂੰ ਮੱਜਨ ਕਿਹਾ ਜਾਂਦਾ। ਕਹਿੰਦੇ ਕਰੋੜਾਂ ਤੀਰਥਾਂ ਤੇ ਜਾਓ, ਮੱਜਨ ਕਰੋ, ਇਸ਼ਨਾਨ ਕਰੋ। ਕਹਿੰਦੇ ਇਸ ਕਲ ਮਹਿ ਮੈਲ ਭਰੀਜੈ, ਕਹਿੰਦੇ ਇਸ਼ਨਾਨ ਕਰਨ ਦੇ ਨਾਲ ਮਨ ਦੀ ਮੈਲ ਨਹੀਂ ਉਤਰਨੀ, ਕਹਿੰਦੇ ਹੋਰ ਮੈਲ ਚੜ੍ਹਨੀ ਹੈ। ਇਸ ਕਲ ਮਹਿ ਮੈਲ ਭਰੀਜੈ, ਕਲਯੁਗ ਦੇ ਸਮੇਂ ਦੇ ਵਿੱਚ ਹੋਰ ਮੈਲ ਲੱਗਣੀ ਹੈ। ਬੰਦਾ ਹੰਕਾਰੀ ਹੋ ਜਾਂਦਾ ਕਿ ਮੈਂ ਤੇ ਇੰਨੇ ਥਾਂ ਤੇ ਇਸ਼ਨਾਨ ਕਰਕੇ ਆਇਆ, ਇਹ ਐਂ ਫਿਰਦੇ ਆ ਪਿੰਡ ਵਾਲੇ, ਤੇ ਬੰਦਾ ਇਸੇ ਇਸੇ ਹੰਕਾਰ 'ਚ ਰਹਿੰਦਾ। ਕਹਿੰਦੇ ਜੇ ਇਸੇ ਹੰਕਾਰ 'ਚ ਰਿਹਾ ਖਾਲੀ ਰਹਿ ਜਾਏਗਾ। ਗੁਰੂ ਸਾਹਿਬ ਕਹਿੰਦੇ ਆ ਕਿ ਜਿਵੇਂ ਗੁਰੂ ਭਗਤ ਕਬੀਰ ਸਾਹਿਬ ਜੀ ਦੇ ਬਚਨ ਆਉਂਦੇ ਆ, ਜਲ ਕੈ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਹਾਵੈ, ਜੈਸੇ ਮੇਂਢਕ ਤੈਸੇ ਓਏ ਨਰ, ਫਿਰ ਫਿਰ ਜੂਨੀ ਆਵੈ। ਕਹਿੰਦੇ ਜਿਵੇਂ ਡੱਡੂ ਉਹ ਉੱਥੇ ਹੀ ਰਹਿੰਦਾ, ਇਸ਼ਨਾਨ ਕਰਦਾ ਰੋਜ਼ ਹੀ, ਕਿਉਂਕਿ ਉਹ ਸਮੁੰਦਰਾਂ ਦੇ ਵਿੱਚ ਹੀ ਰਹਿੰਦਾ ਨਾ, ਉਹ ਸਰੋਵਰਾਂ ਦੇ ਵਿੱਚ ਹੀ ਰਹਿੰਦਾ ਡੱਡੂ। ਕਹਿੰਦੇ ਜੇ ਡੱਡੂ ਉੱਥੇ ਇਸ਼ਨਾਨ ਕਰਕੇ ਉਹ ਨਹੀਂ ਭਵ ਸਾਗਰ ਤੋਂ ਪਾਰ ਹੋਇਆ, ਕਹਿੰਦੇ ਫਿਰ ਤੇਰੇ ਇਸ਼ਨਾਨ ਕਰਨ ਦੇ ਨਾਲ ਤੂੰ ਕਿਹੜਾ ਭਵ ਸਾਗਰ ਤੋਂ ਪਾਰ ਹੋ ਜਾਏਗਾ। ਜਲ ਕੈ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਹਾਵੈ। ਮੇਂਢਕ ਕਹਿੰਦੇ ਨੇ ਡੱਡੂ ਨੂੰ, ਕਹਿੰਦੇ ਨਿਤ ਨਿਤ ਮੇਂਢਕ ਨਹਾਵੈ, ਜੈਸੇ ਮੇਂਢਕ ਤੈਸੇ ਹੋਏ ਨਰ। ਕਹਿੰਦੇ ਜਿਸ ਤਰ੍ਹਾਂ ਦਾ ਡੱਡੂ ਉਸ ਤਰ੍ਹਾਂ ਦੀ ਉਹ ਇਨਸਾਨ ਜਿਹੜਾ ਰੋਜ਼ ਕਹਿੰਦਾ ਮੈਂ ਤੀਰਥਾਂ ਤੇ ਜਾ ਕੇ ਆਇਆ। ਕਹਿੰਦੇ ਫਰਕ ਨਾ ਸਮਝ ਲਿਓ, ਇਸ ਕਲ ਮੈਂ ਮੈਲ ਭਰੀਜੈ। ਕਹਿੰਦੇ ਉਹਦੇ ਅੰਦਰ ਵੀ ਮੈਲ ਹੈ ਤੇ ਤੇਰੇ ਅੰਦਰ ਵੀ ਮੈਲ ਭਰਨੀ ਹੈ। ਸਾਧ ਸੰਗ ਜੋ ਹਰ ਗੁਣ ਗਾਵੈ, ਸੋ ਨਿਰਮਲ ਕਰ ਲੀਜੈ। ਆਹ ਜਿਹੜੀ ਸਤ ਸੰਗਤ ਹੈ ਨਾ, ਇੱਥੇ ਚਾਹੇ ਆਪਾਂ ਦਸ ਸਰੀਰ ਬੈਠੇ ਆ, ਚਾਹੇ ਵੀਹ ਬੈਠੇ ਆ, ਚਾਹੇ ਪੰਜਾਹ ਬੈਠੇ ਆ, ਕਹਿੰਦੇ ਅਸਲ ਦੇ ਵਿੱਚ ਇਹ ਸਾਧ ਸੰਗਤ ਹੈ ਜਿਹੜੀ, ਇੱਥੇ ਜਦੋਂ ਬੈਠ ਕੇ ਉਸ ਪਰਮਾਤਮਾ ਦੇ ਗੁਣ ਗਾਓਗੇ, ਕਹਿੰਦੇ ਆ ਮਨ ਨਿਰਮਲ ਹੋ ਜਾਣਾ, ਮਨ ਸਾਫ਼ ਸੁਥਰਾ ਹੋ ਜਾਣਾ। ਕਿਉਂ? ਕਿਉਂਕਿ ਗੁਰੂ ਸਾਹਿਬ ਕਹਿੰਦੇ ਆ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਕਹਿੰਦੇ ਜਦੋਂ ਇੱਥੇ ਅਸੀਂ ਬੈਠ ਕੇ ਗੁਰਬਾਣੀ ਗਾਵਾਂਗੇ ਜਾਂ ਗੁਰਬਾਣੀ ਸੁਣਾਂਗੇ, ਕਹਿੰਦੇ ਫਿਰ ਮਨ ਦੇ ਉੱਤੇ ਸਿੱਧਾ ਅਸਰ ਹੁੰਦਾ ਹੈ। ਜਦੋਂ ਮਨ ਤੇ ਸਿੱਧਾ ਅਸਰ ਹੋ ਗਿਆ, ਫਿਰ ਗੁਰਬਾਣੀ ਦੇ ਨਾਲ ਜੁੜਿਆ ਜਾਣਾ। ਮੇਰੇ ਬੋਲਾਂ ਦੀ ਗੱਲ ਨਹੀਂ, ਜੇ ਗੁਰੂ ਦੇ ਬੋਲਾਂ ਦੀ ਗੱਲ ਆ, ਗੁਰੂ ਦੇ ਬੋਲ ਨੇ। ਜੇ ਗੁਰੂ ਦੇ ਬੋਲਾਂ ਤੇ ਅਮਲ ਕਰ ਲਿਆ ਨਾ, ਕਹਿੰਦੇ ਆ ਮਨ ਜਿਹੜਾ ਬਿਲਕੁਲ ਨਿਰਮਲ ਹੋ ਜਾਣਾ, ਪਵਿੱਤਰ ਹੋ ਜਾਣਾ। ਮਨ ਪਵਿੱਤਰ ਤਾਂ ਹੋਣਾ, ਗੁਰੂ ਸਾਹਿਬ ਕਹਿੰਦੇ ਆ, ਗੁਰੂ ਨਾਨਕ ਸਾਹਿਬ ਮਹਾਰਾਜ, ਕਿ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸਖੇਹ, ਮੂਤ ਪਲੀਤੀ ਕੱਪੜ ਹੋਏ, ਦੇਹ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਇੱਥੇ ਬੈਠ ਕੇ ਅਸੀਂ ਨਾਮ ਦਾ ਸਾਬਣ ਲਾ ਰਹੇ ਹਾਂ, ਇਹਦੇ ਨਾਲ ਕਹਿੰਦੇ ਮਨ ਸਾਫ਼ ਹੁੰਦਾ ਹੈ। ਜਿੱਦੇ ਮਨ ਸਾਫ਼ ਹੋ ਗਿਆ ਨਾ, ਲੋਕ ਕਹਿੰਦੇ ਆ ਗੰਗਾ ਦਾ ਪਾਣੀ ਨਿਰਮਲ ਹੈ ਜੀ, ਪਰ ਗੁਰੂ ਸਾਹਿਬ ਕਹਿੰਦੇ ਗੰਗਾ ਦੇ ਪਾਣੀ ਤੋਂ ਵੀ ਨਿਰਮਲ ਹੋ ਜਾਣਾ ਤੇਰਾ ਮਨ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰ ਕਹਿਤ ਕਬੀਰ ਕਬੀਰ। ਤੇ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਾਧ ਸੰਗ ਜੋ ਹਰ ਗੁਣ ਗਾਵੈ ਸੋ ਨਿਰਮਲ ਕਰ ਲੀਜੈ। ਕਹਿੰਦੇ ਜਦੋਂ ਸਾਧ ਸੰਗਤ ਦੇ ਵਿੱਚ ਬੈਠ ਕੇ ਉਸ ਪ੍ਰਮਾਤਮਾ ਦੇ ਗੁਣ ਗਾਵਾਂਗੇ ਤਾਂ ਕਹਿੰਦੇ ਜਿਹੜਾ ਮਨ ਹੈ ਇਹ ਨਿਰਮਲ ਹੋ ਜਾਣਾ, ਪਵਿੱਤਰ ਹੋ ਜਾਣਾ, ਸਾਫ਼ ਹੋ ਜਾਣਾ।
ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨਾ ਹੋਈ। ਹੁਣ ਬੰਦਾ ਕਹੇ ਮੈਂ ਤੇ ਬਹੁਤ ਪਾਠ ਕਰ ਲਏ। ਹੁਣ ਜਿਹੜਾ ਗੁਰਦੁਆਰੇ ਦਾ ਗ੍ਰੰਥੀ ਆ ਉਹ ਤੇ ਕਿੰਨਾ ਪਾਠ ਕਰਦਾ, ਕਿੰਨੇ ਘਰਾਂ ਦੇ ਜਾ ਕੇ ਹਫ਼ਤੇ ਦੇ ਵਿੱਚ ਹੀ ਸਹਿਜ ਪਾਠ ਦਾ ਭੋਗ ਪੈ ਜਾਂਦਾ। ਪਾਠ ਤੇ ਉਹਨੇ ਬਥੇਰੇ ਕੀਤੇ। ਇਸੇ ਤਰ੍ਹਾਂ ਹੀ ਅਸੀਂ ਬਥੇਰੇ ਪਾਠ ਕਰਦੇ ਆ। ਜਿਹੜੇ ਹਿੰਦੂ ਧਰਮ ਦੇ ਨੇ ਉਹ ਵੇਦਾਂ ਨੂੰ ਪੜ੍ਹਦੇ ਆ, ਜਿਹੜੇ ਮੁਸਲਮਾਨ ਧਰਮ ਦੇ ਨੇ ਉਹ ਕਿਤਾਬਾਂ ਨੂੰ ਪੜ੍ਹਦੇ ਆ, ਜਿਹੜੇ ਸਤਾਈ ਸਿਮਰਤੀਆਂ ਨੇ ਉਹਨਾਂ ਨੂੰ ਪੜ੍ਹਦੇ ਆ। ਚਾਰ ਵੇਦ ਨੇ, ਚਾਰ ਕਿਤਾਬ ਨੇ, ਸਤਾਈ ਸਿਮਰਤੀਆਂ ਨੇ, ਕਿੰਨੇ ਸ਼ਾਸਤਰ ਨੇ। ਕਹਿੰਦੇ ਸਾਰਿਆਂ ਨੂੰ ਪੜ੍ਹ ਲਿਓ ਚਾਹੇ, ਕਹਿੰਦੇ ਪੜ੍ਹਨ ਦੇ ਨਾਲ ਕੋਈ ਮੁਕਤੀ ਨਹੀਂ ਹੁੰਦੀ। ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜ੍ਹਿਆ ਮੁਕਤ ਨਾ ਹੋਈ। ਕਹਿੰਦੇ ਜੀ ਮੁਕਤ ਕਿਵੇਂ ਹੋਵਾਂਗੇ? ਕਹਿੰਦੇ ਅਮਲ ਕਰਨਾ ਪੈਣਾ। ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਕਹਿੰਦੇ ਜੇ ਅਮਲ ਕਰੋਗੇ ਅਸਲ ਤਾਂ ਗੱਲ ਬਣਨੀ ਹੈ, ਜੇ ਪੈਸਿਆਂ ਦੇ ਲਾਲਚ 'ਚ ਪੜ੍ਹਦੇ ਰਹੇ ਕਹਿੰਦੇ ਫੇਰ ਨਹੀਂ ਗੱਲ ਬਣਨੀ, ਫੇਰ ਤੇ ਲੁੱਟੇ ਜਾਓਗੇ ਸਾਰੇ। ਕਿਉਂਕਿ ਗੁਰੂ ਸਾਹਿਬ ਨੇ ਕਿਹਾ ਨਾ, ਕਰਮ ਧਰਮ ਪਾਖੰਡ ਜੋ ਦਿਸੈ ਤਿਨ ਜਮ ਜਾ ਗਾਤੀ ਲੁੱਟੈ। ਕਹਿੰਦੇ ਫਿਰ ਤੇ ਲੁੱਟੇ ਜਾਓਗੇ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਰਵਾਣ ਵਾਸ਼ਨਾ ਰਹਿਤ ਹੋ ਕੇ ਅਸੀਂ ਬਾਣੀ ਪੜ੍ਹਨੀ ਹੈ। ਗੁਰੂ ਸਾਹਿਬ ਕਹਿੰਦੇ ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜ੍ਹਿਆ ਮੁਕਤ ਨਾ ਹੋਏ। ਕਹਿੰਦੇ ਇਹਨਾਂ ਨੂੰ ਕੱਲਾ ਪੜ੍ਹਨ ਦੇ ਨਾਲ ਮੁਕਤੀ ਨਹੀਂ ਹੁੰਦੀ। ਤੇ ਗੁਰੂ ਸਾਹਿਬ ਨੇ ਤੇ ਸਾਨੂੰ ਗੁਰਬਾਣੀ ਦੇ ਵਿੱਚ ਸਮਝਾਇਆ ਕਿ ਬਹੁਤ ਵੇਦਾਂ ਨੂੰ ਪੜ੍ਹ ਲਿਆ, ਬਹੁਤ ਕਿਤਾਬਾਂ ਪੜ੍ਹ ਲਈਆਂ, ਪੜ੍ਹ ਪੜ੍ਹ ਗੱਡੀ ਲੱਦੀ ਆ, ਗੱਡੇ ਭਰਤੇ ਕਹਿੰਦੇ ਪੜ੍ਹ ਪੜ੍ਹ ਕੇ ਕਿਤਾਬਾਂ ਦੇ। ਕਹਿੰਦੇ ਉਹ ਕੱਲਾ ਪੜ੍ਹਨ ਦੇ ਨਾਲ ਗੱਲ ਨਹੀਂ ਬਣਨੀ, ਲੋਕ ਕਹਿਣ ਲੱਗ ਜਾਣਗੇ ਕਿ ਮਹਾਨ ਬੰਦਾ ਹੈ, ਪਰ ਗੁਰੂ ਸਾਹਿਬ ਕਹਿੰਦੇ ਸਾਡੀਆਂ ਨਜ਼ਰਾਂ 'ਚ ਤੇ ਬਿਲਕੁਲ ਬੇਕਾਰ ਹੋ ਗਿਆ ਤੂੰ। ਜੇ ਅਸੀਂ ਰਾਵਣ ਦੀ ਗੱਲ ਕਰੀਏ, ਰਾਵਣ ਨੇ ਚਾਰ ਵੇਦ ਜਿਹੜੇ ਸੀ ਉਹਦੇ ਮੂੰਹ ਜ਼ਬਾਨੀ ਯਾਦ ਸੀ, ਪਰ ਉਹਨੂੰ ਕੀ ਕਿਹਾ ਰਾਵਣ ਨੂੰ? ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਵੇਦ ਤੇ ਚਾਰ ਪੜ੍ਹ ਲਏ, ਮੂੰਹ ਜ਼ਬਾਨੀ ਵੀ ਯਾਦ ਕਰ ਲਏ, ਪਰ ਕਹਿੰਦੇ ਉਹਨੇ ਪਿਆਰ ਨਹੀਂ ਪਾਇਆ ਪ੍ਰਮਾਤਮਾ ਦੇ ਨਾਲ, ਤੇ ਪਿਆਰ ਤੋਂ ਬਿਨਾਂ ਖਾਲੀ ਰਹਿ ਗਿਆ। ਅਸੀਂ ਚਾਹੇ ਇੱਕ ਸ਼ਬਦ ਪੜ੍ਹੀਏ, ਬਸ ਗੁਰੂ ਦੇ ਨਾਲ ਪਿਆਰ ਪਾਈਏ, ਪਿਆਰ ਤੋਂ ਬਿਨਾਂ ਗੱਲ ਨਹੀਂ ਬਣਨੀ। ਗੁਰੂ ਦੇ ਨਾਲ ਪਿਆਰ ਪਾ ਕੇ ਵੇਖੀਏ, ਜਿਨ੍ਹਾਂ ਨੇ ਪਿਆਰ ਪਾਇਆ ਉਹਨਾਂ ਦੀਆਂ ਬਾਤਾਂ ਹੀ ਵੱਖਰੀਆਂ ਬਣ ਗਈਆਂ ਜੀ। ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜ੍ਹਿਆ ਮੁਕਤ ਨਾ ਹੋਏ। ਇਹਨਾਂ ਨੂੰ ਪੜ੍ਹਨ ਦੇ ਨਾਲ ਇਸ ਤਰ੍ਹਾਂ ਮੁਕਤੀ ਨਹੀਂ ਹੋਣੀ। ਆਖਿਆ ਜੀ ਮੁਕਤੀ ਫਿਰ ਕਿਵੇਂ ਹੋਣੀ ਹੈ? ਏਕ ਅੱਖਰ ਜੋ ਗੁਰਮੁਖ ਜਾਪੈ ਤਿਸ ਕੀ ਨਿਰਮਲ ਸੋਈ। ਕਹਿੰਦੇ ਇੱਕ ਅੱਖਰ ਨੂੰ ਆਪਣੇ ਹਿਰਦੇ 'ਚ ਵਸਾ ਲੈ, ਬਸ ਵਾਹਿਗੁਰੂ ਵਾਹਿਗੁਰੂ ਨੂੰ ਆਪਣੇ ਹਿਰਦੇ 'ਚ ਵਸਾ ਲੈ। ਇੱਕ ਸ਼ਬਦ ਹੈ, ਇੱਕ ਅੱਖਰ ਹੈ ਬਸ, ਕਹਿੰਦੇ ਉਹਨੂੰ ਆਪਣੇ ਹਿਰਦੇ 'ਚ ਵਸਾ ਲੈ, ਕਹਿੰਦੇ ਉਹਦੇ ਨਾਲੇ ਪਾਰ ਉਤਾਰਾ ਹੋ ਜਾਣਾ। ਜੇ ਕਵੇਂ ਮੈਂ ਤੇ ਸਾਰਾ ਹੀ ਪੜੂੰਗਾ, ਮੈਂ ਤੇ ਸਾਰੇ ਹੀ ਯਾਦ ਕਰੂੰਗਾ, ਗੁਰੂ ਸਾਹਿਬ ਕਹਿੰਦੇ ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ। ਕਹਿੰਦੇ ਹੰਕਾਰ ਦੇ ਨਾਲ ਰਾਮ ਨੂੰ, ਪ੍ਰਮਾਤਮਾ ਨੂੰ, ਵਾਹਿਗੁਰੂ ਨੂੰ, ਅੱਲਾ ਨੂੰ ਪਾ ਨਹੀਂ ਸਕਦੇ।
ਬਸ ਉਹ ਤੋਂ ਪਿਆਰ ਦੀ ਗੱਲ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਚਾਹੇ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਜੈਨੀ ਹੈ, ਬੋਧੀ ਹੈ, ਪਾਰਸੀ ਹੈ, ਜਿਹੜਾ ਮਰਜ਼ੀ ਹੈ, ਕਹਿੰਦੇ ਸੁਣੋ ਤੇ ਸਹੀ। ਗੁਰੂ ਸਾਹਿਬ ਕਹਿੰਦੇ ਆ ਸਾਡੀ ਗੱਲ ਸੁਣੋ ਤੇ ਸਹੀ, ਮੰਨੋ ਤੇ ਸਹੀ। ਜਿਨ੍ਹਾਂ ਨੇ ਮੰਨ ਲਈ, ਜਿਨ੍ਹਾਂ ਨੇ ਪਿਆਰ ਕੀਤਾ, ਬਸ ਉਹਨਾਂ ਨੂੰ ਗੁਰੂ ਸਾਹਿਬ ਕਹਿੰਦੇ ਏਕ ਅੱਖਰ ਜੋ ਗੁਰਮੁਖ ਜਾਪੈ ਤਿਸ ਕੀ ਨਿਰਮਲ ਸੋਈ। ਕਹਿੰਦੇ ਉਹ ਤੇ ਅੰਦਰੋਂ ਨਿਰਮਲ ਹੋ ਗਏ, ਅੰਦਰੋਂ ਪਵਿੱਤਰ ਹੋ ਗਏ, ਜਿਨ੍ਹਾਂ ਨੇ ਗੁਰੂ ਦੀ ਇੱਕ ਗੱਲ ਮੰਨ ਲਈ। ਕਹਿੰਦੇ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਹੁਣ ਗੁਰੂ ਸਾਹਿਬ ਕੱਲਾ ਸਾਨੂੰ ਥੋੜਾ ਕਹਿ ਰਹੇ ਆ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਚਾਹੇ ਕੋਈ ਖੱਤਰੀ ਹੈ, ਚਾਹੇ ਕੋਈ ਬ੍ਰਾਹਮਣ ਹੈ, ਚਾਹੇ ਕੋਈ ਸ਼ੂਦਰ ਹੈ, ਚਾਹੇ ਕੋਈ ਵੈਸ਼ ਹੈ, ਕਹਿੰਦੇ ਚਾਰੇ ਧਰਮ ਨੇ ਅਸਲ 'ਚ, ਚਾਰੇ ਵਰਨ ਨੇ। ਕਹਿੰਦੇ ਸਾਰੇ ਸੁਣੋ ਭਾਈ, ਸਾਰਿਆਂ ਨੂੰ ਉਪਦੇਸ਼ ਕਰ ਰਹੇ ਆ ਸਾਂਝਾ, ਕਿਉਂਕਿ ਗੁਰਬਾਣੀ ਜਿਹੜੀ ਹੈ ਸਾਰਿਆਂ ਵਾਸਤੇ ਸਾਂਝੀ ਹੈ। ਗੁਰਬਾਣੀ ਕਿਸੇ ਇੱਕ ਦੀ ਨਹੀਂ ਹੈ, ਕਿਸੇ ਇੱਕ ਦੀ ਮਲਕੀਅਤ ਨਹੀਂ ਹੈ, ਇੱਕ ਦੀ ਜਾਇਦਾਦ ਨਹੀਂ ਹੈ, ਇਹ ਤੇ ਸਾਰਿਆਂ ਦੀ ਸਾਂਝੀ ਬਾਣੀ ਹੈ। ਗੁਰੂ ਸਾਹਿਬ ਨੇ ਤਾਂ ਹੀ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਭਗਤ ਰਵਿਦਾਸ ਜੀਆਂ ਦੀ ਬਾਣੀ ਵੀ ਲਿਖੀ, ਭਗਤ ਸਧਨਾ ਜੀ ਦੀ ਬਾਣੀ ਵੀ ਲਿਖੀ, ਭਗਤ ਕਬੀਰ ਸਾਹਿਬ ਜੀਆਂ ਦੀ ਬਾਣੀ ਵੀ ਲਿਖੀ, ਭਗਤ ਸੈਣ ਜੀਆਂ ਦੀ ਬਾਣੀ ਵੀ ਲਿਖੀ। ਸਾਰਿਆਂ ਦੀ ਬਾਣੀ ਇਕੱਠੀ ਕਰਕੇ ਸਾਨੂੰ ਇੱਕ ਗ੍ਰੰਥ ਦੇ ਰੂਪ 'ਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਦਿੱਤਾ। ਤੇ ਤਾਂ ਹੀ ਕਹਿ ਰਹੇ ਆ ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਉਪਦੇਸ਼ ਕਿ ਸਾਰੀ ਗੱਲ ਜਿਹੜੀ ਅਸੀਂ ਕਹਿ ਰਹੇ ਹਾਂ ਇੱਕ ਨੂੰ ਨਹੀਂ ਹੈ, ਚਾਰ ਸਾਰੇ ਵਰਨਾਂ ਵਾਸਤੇ ਸਾਂਝੀ ਹੈ। ਜਿਹੜੀ ਗੱਲ ਸਾਂਝੀ ਹੁੰਦੀ ਹੈ ਉਹਨੂੰ ਜੇ ਅਸੀਂ ਹਿਰਦੇ 'ਚ ਵਸਾ ਲਾਂਗੇ, ਫਿਰ ਉਹਦੇ ਨਾਲ ਸਾਡਾ ਮਨ ਛੇਤੀ ਪਵਿੱਤਰ ਹੋਣਾ। ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮਹਿ, ਘਟ ਘਟ ਨਾਨਕ ਮਾਂਝਾ। ਕਹਿੰਦੇ ਜੇ ਗੁਰੂ ਦੀ ਗੱਲ ਨੂੰ ਆਪਣੇ ਹਿਰਦੇ 'ਚ ਵਸਾ ਲਿਆ ਨਾ, ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮਹਿ, ਕਹਿੰਦੇ ਜਿਨ੍ਹਾਂ ਨੇ ਗੁਰੂ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾ ਲਿਆ ਤੇ ਉਹਦੇ ਬਚਨਾਂ ਨੂੰ ਹਿਰਦੇ 'ਚ ਵਸਾ ਕੇ ਜਪਦੇ ਰਹੇ ਨਾ, ਕਹਿੰਦੇ ਨਾਨਕ ਘਟ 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 ਨਾਨਕ ਮਾਂਝਾ। ਕਹਿੰਦੇ ਉਹਨੂੰ ਹਰੇਕ ਸਰੀਰ ਦੇ ਵਿੱਚੋਂ ਪਰਮਾਤਮਾ ਹੀ ਦਿਸਣਾ, ਹਰੇਕ ਸਰੀਰ ਦੇ ਵਿੱਚੋਂ ਪਰਮਾਤਮਾ ਦਿਸਣਾ। ਉਹਨੂੰ ਇਹ ਨਹੀਂ ਦਿਸਣਾ ਕਿ ਇਹ ਤੇ ਨੀਵੀਂ ਜਾਤ ਦਾ, ਇਹ ਉੱਚੀ ਜਾਤ ਦਾ, ਇਹ ਨੀਵਾਂ ਹੈ, ਵੱਡਾ ਹੈ। ਕਹਿੰਦੇ ਉਹਨੂੰ ਇਸ ਤਰ੍ਹਾਂ ਦਾ ਫਰਕ ਨਿਕਲ ਜਾਣਾ ਅੰਦਰੋਂ। ਕਦੋਂ? ਜਦੋਂ ਕਹਿੰਦੇ ਪਰਮਾਤਮਾ ਦੇ ਨਾਮ ਨੂੰ ਹਿਰਦੇ ਵਿੱਚ ਵਸਾਵਾਂਗੇ ਤੇ ਘਟ ਘਟ ਨਾਨਕ ਮਾਂਝਾ, ਘਟ ਘਟ ਕੇ ਹਰੇਕ ਸਰੀਰ ਦੇ ਅੰਦਰ, ਹਰੇਕ ਹਿਰਦੇ ਦੇ ਅੰਦਰ ਪਰਮਾਤਮਾ ਹੀ ਦਿਸਣਾ।
ਤੇ ਸ਼ਬਦਾਂ ਦੇ ਰਾਹੀਂ ਸਾਨੂੰ ਸਮਝਾਉਣ ਦਾ ਯਤਨ ਕਰਦੇ ਆ ਕਿ ਪਰਮਾਤਮਾ ਨੇ ਤੁਹਾਡੀਆਂ ਝੋਲੀਆਂ ਭਰ ਦੇਣੀਆਂ ਨੇ, ਪਰ ਪਖੰਡ ਛੱਡ ਦਿਓ। ਕਹਿੰਦੇ ਜਿੰਨਾ ਵੀ ਕੋਈ ਬੰਦਾ ਪਖੰਡ ਕਰਦਾ, ਕਹਿੰਦੇ ਛੱਡ ਦਿਓ। ਕਹਿੰਦੇ ਨਿਰਵਾਣ ਪਰਮਾਤਮਾ ਦੀ ਕੀਰਤੀ ਕਰਨੀ ਸ਼ੁਰੂ ਕਰ ਦਿਓ। ਕਹਿੰਦੇ ਇਸ ਭਵ ਸਾਗਰ ਤੋਂ ਤਾਂ ਪਾਰ ਹੋ ਜਾਓਗੇ, ਤੇ ਪਾਰ ਤਾਂ ਹੋਗੇ ਜੇ ਗੁਰੂ ਦਾ ਬਚਨ ਕਮਾਵਾਂਗੇ। ਕੱਲਾ ਤੀਰਥਾਂ ਤੇ ਜਾ ਕੇ ਕਹਿੰਦੇ ਇਸ਼ਨਾਨ ਕਰਕੇ ਇਸ ਭਵ ਸਾਗਰ ਤੋਂ ਪਾਰ ਨਹੀਂ ਹੋਇਆ ਜਾਣਾ। ਜਦੋਂ ਸਾਧ ਸੰਗਤ ਦੇ ਵਿੱਚ ਬੈਠ ਕੇ ਉਸ ਪਰਮਾਤਮਾ ਦੇ ਗੁਣ ਗਾਵਾਂਗੇ, ਉਦੋਂ ਗੱਲ ਬਣਨੀ ਹੈ। ਵੇਦ ਕਿਤਾਬ ਜਿੰਨੇ ਮਰਜ਼ੀ ਪੜ੍ਹ ਲਿਓ, ਕਹਿੰਦੇ ਉਹਨਾਂ ਦੇ ਨਾਲ ਵੀ ਕੋਈ ਮੁਕਤੀ ਨਹੀਂ ਹੋਣੀ ਜਿੰਨਾ ਚਿਰ ਅੱਖਰ ਨੂੰ ਹਿਰਦੇ 'ਚ ਨਹੀਂ ਵਸਾਉਂਦੇ। ਚਾਹੇ ਕਹਿੰਦੇ ਉਹ ਖੱਤਰੀ ਹੈ, ਬ੍ਰਾਹਮਣ ਹੈ, ਸੂਦ ਹੈ, ਵੈਸ ਹੈ, ਸਾਰੇ ਸੁਣ ਲਓ, ਸਾਰਿਆਂ ਲਈ ਸਾਂਝਾ ਉਪਦੇਸ਼ ਹੈ। ਜਦੋਂ ਤੁਸੀਂ ਇਹ ਗੱਲ ਨੂੰ ਹਿਰਦੇ 'ਚ ਵਸਾ ਲਓਗੇ, ਸਾਰਿਆਂ ਦੇ ਵਿੱਚੋਂ ਤੁਹਾਨੂੰ ਰੱਬ ਦਿਸਣਾ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚੌ ਵਰਨਾ ਕੋ ਸਾਂਝਾ, ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮੈਂ, ਘਟ ਘਟ ਨਾਨਕ ਮਾਂਝਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।